ਨਮਸਕਾਰ ਦੋਸਤੋ, Ik kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ kahaniya ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ। ਦੋਸਤੋ, ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜਾਣਦੇ ਹਾਂ ਵੀਡੀਓ ਦੇ ਪਾਤਰਾਂ ਦੇ ਬਾਰੇ। ਅਮਨ, ਸ਼ਹਿਰ ਵਿੱਚ ਰਹਿਣ ਵਾਲਾ ਪੁੱਤ ਜੋ ਆਪਣੀ ਮਾਂ ਨੂੰ ਬੋਝ ਸਮਝਦਾ ਹੈ। ਬੇਬੇ, ਬਜ਼ੁਰਗ ਮਾਂ ਜੋ ਪਿੰਡ ਦੇ ਪੁਰਾਣੇ ਘਰ ਵਿੱਚ ਇਕੱਲੀ ਹੈ। ਗੁਆਂਢੀ ਕਾਕਾ ਜੋ ਬੇਬੇ ਦਾ ਖਿਆਲ ਰੱਖਦਾ ਹੈ। ਅਮਨ ਆਪਣੀ ਵਰ੍ਹੇਗੰਢ ਦੀ ਪਾਰਟੀ ਦੀ ਤਿਆਰੀ ਕਰ ਰਿਹਾ ਹੈ। ਫੋਨ ਦੀ ਘੰਟੀ ਵੱਜਦੀ ਹੈ। ਬੇਬੇ। ਉਹ ਝੁੰਝਲਾ ਕੇ ਫੋਨ ਚੁੱਕਦਾ ਹੈ। ਉਹ ਗੁੱਸੇ ਵਿੱਚ ਕਹਿੰਦਾ ਹੈ, ਬੇਬੇ, ਮੈਂ ਤੈਨੂੰ ਕਿੰਨੀ ਵਾਰ ਕਿਹਾ ਕਿ ਮੈਨੂੰ ਵਾਰ-ਵਾਰ ਫੋਨ ਨਾ ਕਰਿਆ ਕਰ। ਅੱਜ ਮੇਰੀ ਪਾਰਟੀ ਹੈ, ਵੱਡੇ-ਵੱਡੇ ਲੋਕ ਆਉਣੇ ਨੇ। ਤੇਰੀਆਂ ਉਹੀ ਪੁਰਾਣੀਆਂ ਗੱਲਾਂ ਸੁਣਨ ਦਾ ਮੇਰੇ ਕੋਲ ਟਾਈਮ ਨਹੀਂ ਹੈ। ਬੇਬੇ ਕੰਬਦੀ ਆਵਾਜ਼ ਵਿੱਚ ਕਹਿੰਦੀ ਹੈ, ਪੁੱਤ, ਬਸ ਇੱਕ ਵਾਰ, ਅੱਜ ਤੇਰਾ ਮਨਪਸੰਦ ਸਾਗ ਤੇ ਮੱਕੀ ਦੀ ਰੋਟੀ ਬਣਾਈ ਸੀ, ਜੇ ਤੂੰ 5 ਮਿੰਟ ਲਈ ਆ ਜਾਂਦਾ। ਅਮਨ ਗੱਲ ਕੱਟਦਿਆਂ ਕਹਿੰਦਾ ਹੈ, ਮੈਂ 500 ਕਿਲੋਮੀਟਰ ਦੂਰ ਆਂ ਬੇਬੇ, ਰੋਟੀ ਤੂੰ ਆਪ ਖਾ ਲੈ ਜਾਂ ਕਿਸੇ ਨੂੰ ਦੇ ਦੇ, ਮੈਨੂੰ ਹੁਣ ਡਿਸਟਰਬ ਨਾ ਕਰੀਂ। ਅਮਨ ਫੋਨ ਕੱਟ ਦਿੰਦਾ ਹੈ। ਬੇਬੇ ਚੁੱਲ੍ਹੇ ਕੋਲ ਬੈਠੀ ਹੈ, ਰੋਟੀ ਥਾਲੀ ਵਿੱਚ ਪਈ ਹੈ। ਉਹ ਰੋ ਰਹੀ ਹੈ, ਉਸਦੇ ਹੱਥ ਕੰਬ ਰਹੇ ਹਨ। ਉਹ ਰੋਟੀ ਦਾ ਇੱਕ ਟੁਕੜਾ ਤੋੜਦੀ ਹੈ ਪਰ ਖਾ ਨਹੀਂ ਸਕਦੀ। ਉਸ ਰੋਟੀ ਨੂੰ ਇੱਕ ਕੱਪੜੇ ਵਿੱਚ ਲਪੇਟ ਕੇ ਸੰਦੂਕ ਉੱਤੇ ਰੱਖ ਦਿੰਦੀ ਹੈ। ਅਗਲੀ ਸਵੇਰ ਅਮਨ ਸਵੇਰੇ ਉੱਠਦਾ ਹੈ। ਉਸ ਨੂੰ ਗਵਾਂਢੀ ਕਾਕੇ ਦਾ ਫੋਨ ਆਉਂਦਾ ਹੈ। ਕਾਕਾ ਰੋਂਦੇ ਹੋਏ ਕਹਿੰਦਾ ਹੈ, ਅਮਨ ਵੀਰੇ, ਬੇਬੇ ਨਹੀਂ ਰਹੀ। ਰਾਤ ਚੁੱਲ੍ਹੇ ਕੋਲ ਬੈਠੀ ਬੈਠੀ ਪੂਰੀ ਹੋ ਗਈ। ਸਾਰੀ ਰਾਤ ਤੇਰਾ ਨਾਮ ਲੈਂਦੀ ਰਹੀ। ਅਮਨ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਸਭ ਕੁਝ ਛੱਡ ਕੇ ਪਿੰਡ ਵੱਲ ਭੱਜਦਾ ਏ। ਅਮਨ ਘਰ ਪਹੁੰਚਦਾ ਏ। ਬੇਬੇ ਦੀ ਦੇਹ ਵਿਹੜੇ ਵਿੱਚ ਪਈ ਹੈ। ਉਹ ਉੱਚੀ ਉੱਚੀ ਰੋਣ ਲੱਗਦਾ ਏ, ਬੇਬੇ ਉੱਠ, ਮੈਂ ਆ ਗਿਆ, ਮੈਨੂੰ ਮਾਫ਼ ਕਰ ਦੇ ਬੇਬੇ। ਉਹ ਰੋਂਦਾ ਹੋਇਆ ਰਸੋਈ ਵਿੱਚ ਜਾਂਦਾ ਏ। ਉੱਥੇ ਉਸ ਨੂੰ ਸੰਦੂਕ ਤੇ ਪਈ ਉਹ ਰੋਟੀ ਮਿਲਦੀ ਹੈ ਜੋ ਕੱਪੜੇ ਵਿੱਚ ਲਪੇਟੀ ਹੋਈ ਸੀ। ਰੋਟੀ ਦੇ ਨਾਲ ਇੱਕ ਕਾਗਜ਼ ਦਾ ਟੁਕੜਾ ਹੈ ਜਿਸ ਤੇ ਬੇਬੇ ਨੇ ਟੁੱਟੇ ਫੁੱਟੇ ਅੱਖਰਾਂ ਵਿੱਚ ਲਿਖਿਆ ਸੀ, ਪੁੱਤ ਅਮਨ, ਮੈਨੂੰ ਪਤਾ ਤੂੰ ਨਹੀਂ ਆਉਣਾ। ਇਹ ਰੋਟੀ ਮੈਂ ਤੇਰੇ ਲਈ ਬਣਾਈ ਸੀ। ਜੇ ਮੈਂ ਮਰ ਵੀ ਜਾਵਾਂ ਤਾਂ ਭੁੱਖਾ ਨਾ ਰਹੀਂ। ਪਿੱਛੇ ਰਸੋਈ ਵਿੱਚ ਤੇਰੇ ਬਚਪਨ ਵਾਲਾ ਅਚਾਰ ਵੀ ਪਿਆ ਏ। ਮੇਰੇ ਪੁੱਤ ਨੂੰ ਭੁੱਖ ਬਹੁਤ ਲੱਗਦੀ ਹੈ। ਜਿਉਂਦਾ ਰਹਿ ਮੇਰੇ ਲਾਲ।
ਅਮਨ ਉਸ ਸੁੱਕੀ ਹੋਈ ਰੋਟੀ ਨੂੰ ਆਪਣੇ ਸੀਨੇ ਨਾਲ ਲਗਾ ਲੈਂਦਾ ਹੈ ਤੇ ਬੇਬੇ ਦੇ ਪੈਰਾਂ ਵਿੱਚ ਡਿੱਗ ਪੈਂਦਾ ਹੈ। ਉਹ ਰੋਟੀ ਦਾ ਇੱਕ ਟੁਕੜਾ ਖਾਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਹ ਉਸ ਦੇ ਗਲੇ ਵਿੱਚ ਫਸ ਜਾਂਦਾ ਹੈ। ਅਮਨ ਚੀਕਦੇ ਹੋਏ ਕਹਿੰਦਾ ਹੈ, ਬੇਬੇ, ਮੈਂ ਦੁਨੀਆ ਦੀਆਂ ਮਹਿੰਗੀਆਂ ਹੋਟਲਾਂ ਵਿੱਚ ਖਾਣਾ ਖਾ ਲਿਆ, ਪਰ ਤੇਰੀ ਇਸ ਰੋਟੀ ਵਰਗਾ ਸਵਾਦ ਕਿਤੇ ਨਹੀਂ ਸੀ। ਮੈਂ ਬਹੁਤ ਦੇਰ ਕਰ ਦਿੱਤੀ ਬੇਬੇ, ਮੈਂ ਬਹੁਤ ਦੇਰ ਕਰ ਦਿੱਤੀ। ਦੋਸਤੋ, ਇਹ ਕਹਾਣੀ ਸਾਨੂੰ ਇੱਕ ਬਹੁਤ ਹੀ ਡੂੰਘਾ ਸੰਦੇਸ਼ ਦਿੰਦੀ ਹੈ। ਮਾਂ ਦੀ ਮਮਤਾ ਦਾ ਕੋਈ ਮੁੱਲ ਨਹੀਂ ਹੁੰਦਾ। ਉਹ ਤੁਹਾਡੀਆਂ ਗਾਲਾਂ ਸੁਣ ਕੇ ਵੀ ਤੁਹਾਨੂੰ ਅਸੀਸਾਂ ਦਿੰਦੀ ਹੈ। ਪਰ ਯਾਦ ਰੱਖਣਾ, ਜਿਸ ਦਿਨ ਉਹ ਚਲੀ ਗਈ, ਉਸ ਦਿਨ ਤੁਹਾਡੇ ਕੋਲ ਸਭ ਕੁਝ ਹੋਵੇਗਾ, ਪਰ ਰੋਟੀ ਤੇ ਮੱਖਣ ਲਗਾ ਕੇ ਦੇਣ ਵਾਲੀ ਉਹ ਮਾਂ ਕਦੇ ਵਾਪਸ ਨਹੀਂ ਆਵੇਗੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।